ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸੰਤ Baba Harnam Singh ji ਕਿੰਗ ਵਾਲੇ ਕੰਬਲੀ ਵਾਲੇ। ਸੰਗਤਾਂ ਦੀ ਜਾਣਕਾਰੀ ਬਾਰੇ ਦੱਸ ਦਈਏ ਕਿ ਗੇਟ ਤੋਂ ਸਾਈਡ 'ਤੇ ਪਾਰਕਿੰਗ ਬਣੀ ਹੋਈ ਹੈ ਜੀ। ਪਾਰਕਿੰਗ ਵਿੱਚ ਆਪਣੇ ਸਕੂਟਰ, ਮੋਟਰਸਾਈਕਲ ਲਗਾਉਣੇ ਹਨ ਜੀ। ਤੇ ਜੋ ਸਾਡਾ ਇਹ ਗੁਰਦੁਆਰਾ ਸਾਹਿਬ ਹੈ, ਇਸ ਦੇ ਬਿਲਕੁਲ ਨਾਲ ਹੀ ਹੈ ਜੋੜਾ ਘਰ ਬਣਿਆ ਹੋਇਆ ਹੈ ਜੀ। ਉੱਥੇ ਤੁਸੀਂ ਸਾਰੀ ਸੰਗਤ ਆਪਣੇ ਜੋੜੇ ਜਮ੍ਹਾਂ ਕਰਵਾ ਸਕਦੇ ਹੋ, ਤਾਂ ਕਿ ਕਿਸੇ ਦੇ ਜੋੜੇ ਜੋ ਹੈ ਗੁਆਚਣ ਦੀ ਕੋਈ ਵੀ ਕੰਡੀਸ਼ਨ ਨਾ ਰਵੇ ਜੀ। ਸਾਡਾ ਜੋ ਗੁਰਦੁਆਰਾ ਸਾਹਿਬ ਦਾ ਹੈ ਜੀ ਗੁਰੂ ਕੇ ਨਿਸ਼ਾਨ, ਨਿਸ਼ਾਨ ਸਾਹਿਬ ਦੇ ਬਿਲਕੁਲ ਗੇਟ ਦੇ ਨਾਲ ਹੀ ਸਾਹਮਣੇ ਹੈ ਸਾਡਾ ਜੀ ਜੋ ਦੀਵਾਨ ਹਾਲ ਹੈ। ਇਹ ਸਾਹਮਣੇ ਦੀਵਾਨ ਹਾਲ ਹੈ ਜੀ। ਇਸ ਦੀਵਾਨ ਹਾਲ ਵਿੱਚ 18 ਤਰੀਕ ਨੂੰ ਜੋ ਕੀਰਤਨ ਦਰਬਾਰ ਹੈ, ਬਾਬਾ ਜੀ ਦੀ 44ਵੀਂ ਚਲਾਨਾ ਜੋ ਸਾਲਾਨਾ ਬਰਸੀ ਸਮਾਗਮ ਹੈ, ਇਸੇ ਵਿੱਚ ਜੀ ਕੀਰਤਨ ਦਰਬਾਰ ਕਰਾਇਆ ਜਾਏਗਾ ਸਾਲ ਦੇ ਵਿੱਚ ਜੀ। ਬਹੁਤ ਹੀ ਸੁੰਦਰ ਲੜੀਆਂ ਲਗਾਈਆਂ ਗਈਆਂ ਹੈ। ਜੋ ਗੁਰਦੁਆਰਾ ਸਾਹਿਬ ਤੋਂ ਰਸਤਾ ਆਉਂਦਾ ਹੈ ਦੀਵਾਨ ਹਾਲ ਨੂੰ, ਉਸ ਦੇ ਉੱਪਰ ਬਹੁਤ ਹੀ ਸ਼ਾਨਦਾਰ ਲੜੀਆਂ ਲਗਾ ਕੇ ਸਜਾਵਟ ਕੀਤੀ ਗਈ ਹੈ ਜੀ। ਇਹ ਜੀ ਮੇਨ ਦੁਆਰ ਹੈ ਜੋ ਦੀਵਾਨ ਹਾਲ ਦਾ ਬਣਾਇਆ ਗਿਆ ਹੈ ਗੇਟ। ਆਪ ਜੀ ਵੀ ਦਰਸ਼ਨ ਕਰੋ ਦੀਵਾਨ ਹਾਲ ਦੇ ਜੀ ਬਾਹਰੋਂ ਬਾਹਰੋਂ। ਗੁਰੂ ਕਾ ਲੰਗਰ ਤਿਆਰ ਹੋ ਰਿਹਾ ਜੀ। ਅੱਜ 15 ਜੋ 16 ਤਰੀਕ ਸ਼ਾਮ ਦਾ ਹੈ ਜੀ, ਭਾਦੋਂ ਦੀ ਸੰਗਰਾਂਦ ਦੀ ਸ਼ਾਮ ਦਾ ਜੋ ਲੰਗਰ ਹੈ, ਜੋ ਆਰਤੀ ਤੋਂ ਉਪਰੰਤ ਤੇ ਆਰਤੀ ਤੋਂ ਪਹਿਲਾਂ ਛਕਾਇਆ ਜਾ ਰਿਹਾ, ਗੁਰੂ ਕਾ ਲੰਗਰ ਤਿਆਰ ਹੋ ਰਿਹਾ ਜੀ। ਪ੍ਰਸ਼ਾਦਿਆਂ ਦਾ ਲੰਗਰ ਤਿਆਰ ਹੋ ਰਿਹਾ, ਦੋ ਭੱਠੀਆਂ ਤੇ ਤਿਆਰ ਹੋ ਰਿਹਾ ਜੀ ਪ੍ਰਸ਼ਾਦਿਆਂ ਦਾ ਲੰਗਰ, ਜੋ ਕਿ ਗੁਰੂ ਘਰ ਦੇ ਵਜ਼ੀਰਾਂ ਨੂੰ, ਬਾਬਾ ਜੀ ਦੀ ਸੰਗਤਾਂ ਨੂੰ ਪ੍ਰਸ਼ਾਦਿਆਂ ਦਾ ਲੰਗਰ ਛਕਾਇਆ ਜਾਏਗਾ। ਅੱਜ 16 ਅਗਸਤ 2025 ਭਾਦੋ ਦੀ ਸੰਗਰਾਂਦ ਦਾ ਦਿਨ ਹੈ ਜੀ। ਬਾਬਾ ਜੀ ਦੀ 44ਵੀਂ ਨਿੱਘੀ ਮਿੱਠੀ ਯਾਦ ਨੂੰ ਸਮਰਪਿਤ ਹੁੰਦੇ ਹੋਏ ਇਹ ਗੁਰੂ ਕੇ ਲੰਗਰ ਤਿਆਰ ਹੋ ਰਿਹਾ ਹੈ ਜੀ, ਜੋ ਸੰਗਤਾਂ ਲੰਗਰ ਤਿਆਰ ਕਰ ਰਹੀਆਂ ਹੈ ਜੀ। ਇਹ ਹੈ ਜੀ ਰਸੋਈ ਘਰ, ਸੰਤ Baba Harnam Singh King ਵਾਲੇ ਕੰਬਲੀ ਵਾਲੇ ਮਹਾਂਪੁਰਸ਼ਾਂ ਦੇ ਸਥਾਨ ਦਾ ਰਸੋਈ ਘਰ ਹੈ ਜੀ। ਆਪ ਜੀ ਦਰਸ਼ਨ ਕਰ ਰਹੇ ਹੋ ਲੰਗਰ ਹਾਲ ਗੁਰਦੁਆਰਾ ਸੰਤ Baba Harnam Singh ji. ਮਿਤੀ 16 ਅਗਸਤ ਸ਼ਾਮ ਦੇ 8 ਵਜੇ, ਭਾਦੋ ਦੀ ਸੰਗਰਾਂਦ, ਬਾਬਾ ਜੀ ਦੀ 44ਵੀਂ ਨਿੱਘੀ ਮਿੱਠੀ ਯਾਦ ਨੂੰ ਸਮਰਪਿਤ ਹੁੰਦੇ ਹੋਏ ਗੁਰੂ ਕੇ ਲੰਗਰ ਛਕਾਏ ਜਾ ਰਹੇ ਆ ਜੀ। ਇਹ ਬਾਬਾ ਜੀ ਦੀ 44ਵੀਂ ਨਿੱਘੀ ਮਿੱਠੀ ਯਾਦ ਨੂੰ ਸਮਰਪਿਤ ਹੁੰਦੇ ਹੋਏ ਅੱਜ ਭਾਦੋ ਦੀ ਸੰਗਰਾਂਦ, ਇਹ ਸ਼ਾਮ ਦਾ ਟਾਈਮ ਹੈ ਜੀ, ਜੋ ਸੰਗਤਾਂ ਨੂੰ ਆਰਤੀ ਸੰਧਿਆ ਦੇ ਸਮੇਂ ਆਰਤੀ ਹੋ ਰਹੀ ਹੈ, ਉਸ ਦੌਰਾਨ ਸੰਗਤਾਂ ਨੂੰ ਲੰਗਰ ਛਕਾਇਆ ਜਾ ਰਿਹਾ ਹੈ ਜੀ। ਸੰਧਿਆ ਦੇ ਸਮੇਂ ਸੰਗਤਾਂ ਨੂੰ ਲੰਗਰ ਛਕਾਇਆ ਜਾ ਰਿਹਾ ਹੈ। ਗੁਰਦੁਆਰਾ ਸੰਤ Baba Harnam Singh ji ਕਿੰਗ ਵਾਲੇ 44ਵੀਂ ਨਿੱਘੀ ਮਿੱਠੀ ਯਾਦ ਨੂੰ ਸਮਰਪਿਤ ਮਿਤੀ 16 ਅਗਸਤ 2025, ਲੰਗਰ ਹਾਲ, ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ। ਇਹ ਸੇਵਾਦਾਰ ਜੀ ਜੋ ਜੂਠੇ ਬਰਤਨ ਹਨ, ਉਹਨਾਂ ਦੀ ਸਾਫ਼ ਸਫਾਈ ਦਾ ਸੇਵਾ ਚੱਲ ਰਹੀ ਹੈ ਜੂਠੇ ਬਰਤਨਾਂ ਦੀ। ਗੁਰੂ ਘਰ ਬੀਬੀਆਂ, ਭੈਣਾਂ, ਮਾਤਾਵਾਂ ਜੂਠੇ ਬਰਤਨਾਂ ਦੀ ਸਾਫ਼ ਸਫਾਈ ਦਾ ਜੋ ਸੇਵਾ ਦਾ ਕੰਮ ਹੈ, ਉਹ ਕਰ ਰਹੀਆਂ ਬੀਬੀਆਂ, ਭੈਣਾਂ, ਮਾਤਾਵਾਂ ਜੀ। ਗੁਰਦੁਆਰਾ ਸੰਤ Baba Harnam Singh ji king ਵਾਲੇ ਕੰਬਲੀ ਵਾਲੇ ਮਹਾਂਪੁਰਸ਼, ਉਹਨਾਂ ਦੀ 44ਵੀਂ ਨਿੱਘੀ ਮਿੱਠੀ ਯਾਦ ਨੂੰ ਸਮਰਪਿਤ ਹੁੰਦੇ ਹੋਏ ਇਹ ਸਾਰੀਆਂ ਸੇਵਾਵਾਂ ਚੱਲ ਰਹੀਆਂ ਹੈ ਜੀ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ, ਸੰਧਿਆ ਸਮੇਂ ਆਰਤੀ ਹੁੰਦੀ ਹੋਈ, ਮਿਤੀ 16 ਅਗਸਤ 2025, ਸੰਧਿਆ ਸਮੇਂ ਆਰਤੀ ਹੋ ਰਹੀ ਹੈ ਜੀ, ਬਾਬਾ ਜੀ ਦੀ ਸਾਲਾਨਾ ਬਰਸੀ ਸਮਾਗਮ ਨੂੰ ਮੁੱਖ ਰੱਖਦੇ ਹੋਏ ਜੀ।
ਨੂੰ ਬਤੀਤ ਕਰ ਲਿਓ। ਕਿਉਂ? ਮਹਾਰਾਜ ਕਹਿੰਦੇ, ਇੱਕ ਘੜੀ ਆਧੀ ਘੜੀ ਆਧੀ ਉਤੇ ਆਧ ਭਗਤਨ ਸੇਤੀ ਗੋਟੇ ਜੋ ਕੀਨੋ ਲਾਭ। ਕਹਿੰਦੇ ਬਹਿ ਜਾ ਟਿਕ। ਪਹਿਲਾ ਪਹਿਲਾ ਆਰਤੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ ਗਗਨ ਮੈਂ ਕਾਲ ਰਬ ਚੰਦ ਵਾਹਿਗੁਰੂ ਭੂਤ ਮਲ ਆਨੰਦ ਗਗਨ ਮਨ ਰਾਇ ਐਸੀ ਆਰਤੀ ਹੋਏ ਮਨਾਤ ਸ਼ਬਦ ਹੋ ਜਗ ਤੇਰੀ ਕਰ ਮੂਰਤ ਨਾਨਾ ਏਕ ਤੋਰੀ ਸਹਿ ਪਦ ਵਿਵਰ ਨਾਨਾ ਏਕ ਮਾਤ ਗੰਧ ਬਿਨ ਸਹਿ ਗੰਧ ਏਵ ਚਾਲਤ ਮੋਹੀ। ਵਾਹਿਗੁਰੂ ਸਾਹਿਬ ਮੈਂ ਜੋਤ ਜੋਤ ਹੈ ਕੋਈ ਜਾਣਨ ਸਭ ਮੈਂ ਜਾਣਨ ਹੋਏ ਸਾਚੇ ਜੋਤ ਪ੍ਰਗਟ ਹੋਏ। ਵਾਹਿਗੁਰੂ ਜੋਤ ਸੁਭਾਵ ਆਰਤੀ ਹੋਏ। ਚਰਨ ਕਮਲ ਮਕਰੰਦ ਆਨੰਦ ਹੋਏ ਆਈ ਤੇ ਆਸਾ ਸਿਫਤਨ ਦੇ ਨਾਨਕ ਨਾਮ ਗੁਰੂ ਨਾਮ ਤੇਰੋ ਆਰਤੀ
ਨਾਮ ਭਜਨ ਮੁਰਾਰੇ,
ਹਰ ਕੇ ਨਾਮ ਬਿਨਾ ਝੂਠੇ
ਸਗਲ ਪਸਾਰੇ,
ਨਾਮ ਤੇਰੋ ਆਸਰੋ,
ਨਾਮ ਤੇਰੋ ਉਰਸਾ,
ਨਾਮ ਤੇਰੋ ਕੇਸਰੋ,
ਲੈ ਸਿਖ ਸਾਰੇ,
ਨਾਮ ਤੇਰੋ ਅਮਲ,
ਨਾਮ ਤੇਰੋ ਚੰਦਨੋ,
ਕਦੇ ਜਨ ਨਾਮ ਲੈ
ਤੁਝੈ ਕੋ ਜਾਏ,
ਨਾਮ ਤੇਰੋ ਜੀਵਨ,
ਨਾਮ ਤੇਰੋ ਆਤੇ,
ਨਾਮ ਤੇਰਾ ਤੇਲ
ਮਾਰੀ ਪਸਾਰੇ,
ਨਾਮ ਤੇਰੇ ਕੀ
ਜੋਤ ਲਗਾਈ,
ਪਇਓ ਜਯਾਰ
ਭਵਨ ਸਗਲਾਰੇ,
ਨਾਮ ਤੇਰੋ ਤਾਗਾ,
ਨਾਮ ਫੂਲ ਮਾਲਾ,
ਪਾਰੇ ਉਡਾਰ ਸੁਆਮੀ
ਸਗਲ ਦੁਲਾਰੇ,
ਤੇਰੋ ਕੀਆ ਵਾਹਿਗੁਰੂ
ਤੁਝੇ ਕੇ ਆਇਆ ਰੇ ਪਾਉ,
ਨਾਮ ਤੇਰਾ
ਕੋਈ ਖਬਰ ਡੋਲਾਰੇ,
ਰਸ ਅਠਾੜ ਸੜੇ
ਸਾਰੇ ਖਾਰੇ,
ਤੇਰਾ ਮਰ ਤਨੁ
ਸਗਲ ਸੰਸਾਰੇ,
ਰਵਿਦਾਸ
ਨਾਮ ਤੇਰੋ ਆਰਤੇ,
ਨਾਮ ਹਰ
ਸੋਗ ਤੁਹਾਰੇ,
ਲੋਕ ਦੇਵ ਕਰਦਾ
ਆਰੇ ਆਰਤੇ,
ਵਾਰ ਜਾਉ ਸੁਆਮੀ
ਕਮਲਾ ਪਾਤੇ,
ਵਾਰ
ਹਰ ਹਰ ਹਰ
ਰਾਜਾ
ਰਾਮ ਰਾਏ ਕੋ ਨਿਰਮਲ ਮਾਤੇ,
ਸੋਏ ਨਰਨ ਸੁਆਮੀ
ਕਮਲਾ ਪਾਤੇ,
ਰਾਮ ਭਗਤ
ਨਾਨਕ ਜਾਣੈ
ਪੂਰਨ ਪਰਮਾਨੰਦ
ਨਾਨਕ
ਭਗਤ ਗੁਰ
ਲਾਲ ਗੋਬਿੰਦੇ,
ਸ਼ਰਨ ਪਨ ਪਰ
ਪਰਮਾਨੰਦੇ,
ਗੁਣ ਸੰਧਿਆ ਤੇਰੀ
ਤੇਰੀ ਸੇਵਾ ਦੇਵਾ ਕਰ
ਭਗਵਤ ਆਦਨ
ਸਮਾਈ,
ਅਨੁ
ਤੇਰਾ ਅੰਗ ਰਹੇ ਮਾਇਆ,
ਲਾਜ ਰਹੇ
ਕਰ
ਵਾਹਿਗੁਰੂ ਮੇਰੋ ਆਏ ਜੀਉ ਸਤਿਗੁਰ ਪੂਜੋ ਵਾਹਿਗੁਰੂ ਸੰਤ ਮਾਨ ਨਾਨਕ ਆਨਾ ਵਾਹਿਗੁਰੂ ਸਾਸ ਤੇਲਾ
ਨਾਮ
ਦੀਪਕ ਦੇ ਵਾਹਿਗੁਰੂ ਜੋਤ ਲਾਏ ਜਗ
ਜਗਦੀਸ਼ ਜਗਾਇਆ।
ਬੂਝੈ ਬੂਝਣਾ ਵਾਹਿਗੁਰੂ ਸਾਂਝੇ ਸ਼ਬਦ
ਅਨਾਹਦ ਬਾਜੇ ਸਾਰੰਗ ਬਾਜੇ
ਸੰਗ ਸਾਰੰਗ ਕਬੀਰ ਦਾਸ ਤੇਰੇ ਨਿਰੰਕਾਰ
ਬਾਣੀ
ਗੋਪਾਲ
ਤੇਰਾ
ਵਾਹਿਗੁਰੂ ਜੋ ਜਗ ਤੁਮਰੇ ਭਗਤ ਕਰਤੇ
ਤਿਨ ਕੇ ਕਾਜ ਸਵਾਰਦਾ,
ਦਾਸ ਸੀਤਾ ਬਾਗੋ ਕੀਓ
ਹਮਰਾ ਤੁਝੇ ਪੈਜ ਜੀਉ।
ਬਾਬਾ ਪਲਿਆ ਸਾਧਨ ਲੇਖਾ
ਸਾਜਨ ਕੋ ਮਗ ਦੀਵਾ,
ਆਓ ਭੈਣ ਮਗੋਲਾ ਮੇਰੇ
ਇੱਕ ਸਾਜਨ ਪੁਰੀ ਚਵੇਲੀ,
ਬਾਬਾ ਧਰਤੀ ਕੇ ਹਰ ਚੰਗੇ
ਤਨ ਧੰਨਾ ਵੇ ਵਾਹ।
ਜੈ ਗੋਪਾਲ ਦੇ ਕਮਿਆ ਜੈ ਦਇਆਲੁ ਦੇ ਲੋਕ ਭੁਖੇ ਭਗਤ ਲਗੀਐ। ਧੰਨ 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 ਗੁਰੂ ਨਾਨਕ ਸਾਹਿਬ ਜੀ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਨਾਨਕ ਸਾਹਿਬ ਜੀ ਧੰਨ ਹੈ।
ਧੰਨ ਹੈ ਧੰਨ ਹੈ ਗੁਰੂ ਨਾਨਕ ਸਾਹਿਬ ਜੀ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਨਾਨਕ ਸਾਹਿਬ ਜੀ ਧੰਨ ਹੈ।
ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅੰਗਦ ਸਾਹਿਬ ਜੀ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅੰਗਦ ਸਾਹਿਬ ਜੀ ਧੰਨ ਹੈ।
ਧੰਨ ਹੈ ਧੰਨ ਹੈ ਗੁਰੂ ਅੰਗਦ ਸਾਹਿਬ ਜੀ ਧੰਨ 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 ਗੁਰੂ ਅੰਗਦ ਸਾਹਿਬ ਜੀ ਧੰਨ
ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਮਰਦਾਸ ਸਾਹਿਬ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਮਰਦਾਸ ਸਾਹਿਬ ਧੰਨ ਹੈ।
ਧੰਨ ਧੰਨ ਹੈ ਗੁਰੂ ਅਮਰਦਾਸ ਸਾਹਿਬ ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਸਾਹਿਬ ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਰਜਨ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਰਜਨ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਰਜਨ ਸਾਹਿਬ ਜੀ ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਰਜਨ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਗੋਬਿੰਦ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਗੋਬਿੰਦ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਗੁਰੂ ਹਰਗੋਬਿੰਦ ਸਾਹਿਬ ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਗੋਬਿੰਦ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਿ ਰਾਏ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਿ ਰਾਏ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ ਗੁਰੂ ਹਰਿ ਰਾਏ ਸਾਹਿਬ ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਿ ਰਾਏ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਿਕ੍ਰਿਸ਼ਨ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਿਕ੍ਰਿਸ਼ਨ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਗੁਰੂ ਹਰਿਕ੍ਰਿਸ਼ਨ ਸਾਹਿਬ ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਿਕ੍ਰਿਸ਼ਨ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਤੇਗ ਬਹਾਦਰ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਤੇਗ ਬਹਾਦਰ ਸਾਹਿਬ ਧੰਨ ਹੈ ਜੀ।
ਧੰਨ ਹੈ, ਧੰਨ ਹੈ ਗੁਰੂ ਤੇਗ ਬਹਾਦਰ ਸਾਹਿਬ ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਤੇਗ ਬਹਾਦਰ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗੋਬਿੰਦ ਸਿੰਘ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗੋਬਿੰਦ ਸਿੰਘ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗੋਬਿੰਦ ਸਿੰਘ ਜੀ ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗੋਬਿੰਦ ਸਿੰਘ ਜੀ ਧੰਨ ਹੈ।
ਧੰਨ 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 ਗੁਰੂ ਗ੍ਰੰਥ ਸਾਹਿਬ ਜੀ ਧੰਨ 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 ਗੁਰੂ ਗ੍ਰੰਥ ਸਾਹਿਬ ਜੀ ਧੰਨ
ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਧੰਨ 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 ਤੇਰਾ ਪੰਥ ਖਾਲਸਾ ਧੰਨ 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 ਤੇਰਾ ਪੰਥ ਖਾਲਸਾ ਧੰਨ
ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ ਤੇਰਾ ਪੰਥ ਖਾਲਸਾ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਤੇਰਾ ਪੰਥ ਖਾਲਸਾ ਧੰਨ ਹੈ।
ਧੰਨ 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 ਤੇਰੀ ਸਾਧ ਸੰਗਤ ਜੀ ਧੰਨ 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 ਤੇਰੀ ਸਾਧ ਸੰਗਤ ਜੀ ਧੰਨ।
ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ ਤੇਰੀ ਸਾਧ ਸੰਗਤ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਤੇਰੀ ਸਾਧ ਸੰਗਤ ਜੀ ਧੰਨ ਹੈ।
ਦਸ ਵੇਦ ਸਾਰੀਆਂ ਖੁਸ਼ੀਆਂ ਨੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਜੇ ਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ।
ਦਸ ਮੁਰਾਦੀਆਂ ਖੁਸ਼ੀਆਂ ਜੀ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ, ਜੇ ਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ।
ਇੱਕ ਘੁੱਟ ਛਕਿਆ ਤੇ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਵਾਟੇ ਵਿੱਚ ਕੇ ਜੇ ਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ।
ਇੱਕ ਘੁੱਟ ਛਕਿਆ ਤੇ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਉਹ ਬਾਟੇ ਵਿੱਚ ਕੇ, ਜੇ ਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ।
ਜਨਮ ਗੁਰਾਂ ਦਾ ਪਟਨੇ ਸਾਹਿਬ ਦਾ, ਜਨਮ ਗੁਰਾਂ ਦਾ ਪਟਨੇ ਸਾਹਿਬ ਦਾ।
ਜਨਮ ਗੁਰਾਂ ਦਾ ਪਟਨੇ ਸਾਹਿਬ ਦਾ, ਜਨਮ ਗੁਰਾਂ ਦਾ ਪਟਨੇ ਸਾਹਿਬ ਦਾ।
ਆਨੰਦ ਪੁਰ ਡੇਰੇ ਲਾਏ, ਜੀ ਸੰਗ ਤੇ ਆਨੰਦਪੁਰ ਡੇਰੇ ਲਾਏ, ਜੀ ਸੰਗ ਤੇ ਆਨੰਦਪੁਰ ਡੇਰੇ ਲਾਏ।
ਜੇ ਸੰਗ ਤੇ ਆਨੰਦਪੁਰ ਡੇਰੇ ਲਾਏ ਤੇ ਸੰਗ ਤੇ ਆਨੰਦਪੁਰ ਡੇਰੇ ਲਾਏ।
ਪਿਤਾ ਗੁਰਾਂ ਦੇ ਤੇਗ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ।
ਪਿਤਾ ਗੁਰਾਂ ਦੇ ਤੇਗ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ।
ਤੇਗ ਬਹਾਦਰ ਹਿੰਦ ਦੇ ਚਾਦਰ, ਤੇਗ ਬਹਾਦਰ ਹਿੰਦ ਦੇ ਚਾਦਰ।
ਤੇਗ ਬਹਾਦਰ ਹਿੰਦ ਦੀ ਚਾਦਰ, ਤੇਗ ਬਹਾਦਰ ਹਿੰਦ ਦੀ ਚਾਦਰ।
ਮਾਤਾ ਗੁਜਰ ਜਾਏ ਇਹ ਸੰਗ ਤੇ, ਮਾਤਾ ਗੁਜਰ ਜਾਏ ਇਹ ਸੰਗ ਤੇ, ਮਾਤਾ ਗੁਜਰ ਜਾਏ।
ਸੰਗ ਤੇ ਮਾਤਾ ਗੁਜਰੀ ਜਾਏ, ਸੰਗ ਤੇ ਮਾਤਾ ਗੁਜਰੀ ਜਾਏ।
ਚਾਰ ਪੁੱਤਰ ਉਹਨਾਂ ਧਰਮ ਸਵਾਰੇ, ਚਾਰ ਪੁੱਤਰ ਉਹਨਾਂ ਧਰਮ ਸਵਾਰੇ।
ਚਾਰ ਪੁੱਤਰ ਉਹਨਾਂ ਧਰਮ ਸਵਾਰੇ, ਚਾਰ ਪੁੱਤਰ ਉਹਨਾਂ ਧਰਮ ਸਵਾਰੇ।
ਰਖਿਆ ਨਾ ਕੋਲ ਕੋਈ ਵੀ, ਇਹ ਸੰਗ ਤੇ ਰਖਿਆ ਨਾ ਕੋਲ ਕੋਈ ਵੀ, ਇਹ ਸੰਗ ਤੇ ਰਖਿਆ ਨਾ ਕੋਲ ਕੋਈ ਵੀ।
ਸੰਗ ਤੇ ਰੱਖਿਆ ਨਾ ਕੋਲ ਕੋਈ ਵੀ, ਸੰਗ ਤੇ ਰੱਖਿਆ ਨਾ ਕੋਲ ਕੋਈ ਵੀ।
ਗੁਰੂ ਮਾਨਿਓ ਗ੍ਰੰਥ ਆਗਿਆ ਭਈ ਹੈ ਅਕਾਲ ਕੀ, ਗੁਰੂ ਮਾਨਿਓ ਗ੍ਰੰਥ ਆਗਿਆ ਭਈ ਹੈ ਅਕਾਲ ਕੀ।
ਗੁਰੂ ਮਾਨਿਓ ਗ੍ਰੰਥ ਆਗਿਆ ਭਈ ਹੈ ਅਕਾਲ ਕੀ, ਗੁਰੂ ਮਾਨਿਓ ਗ੍ਰੰਥ ਆਗਿਆ ਭਈ ਹੈ ਅਕਾਲ ਕੀ।
ਪਾਸ ਕੇ ਮੀਤ, ਪਾਸ ਕੇ ਦੇਸ,
ਕੀ ਕੀਤ, ਕੀ ਕੀਤ।
ਦੇਵ ਦੇਵ ਮਤੇਰਾ, ਦੇਵ ਦੇਵ ਮਤੇਰਾ।
ਦੇਵ ਦੇਵ ਹਰੇ, ਦੇਵ ਦੇਵ ਹਰੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸੰਗ ਅਕਾਲ, ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਬੋਲ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਫਤਿਹ, ਵਾਹਿਗੁਰੂ ਜੀ ਕੀ ਫਤਿਹ ਫਤਿਹ,
ਵਾਹਿਗੁਰੂ ਜੀ ਕੀ ਫਤਿਹ ਫਤਿਹ, ਵਾਹਿਗੁਰੂ ਜੀ ਕੀ ਫਤਿਹ ਫਤਿਹ।
ਪਵਨ ਗੁਰੂ ਪਾਣੀ ਪਿਤਾ
ਮਾਤਾ ਧਰਮ ਮਾਤ,
ਲਈ ਦਇਆ
ਤੇਰਾ ਸਗਲ ਜਗਤ,
ਆਈਆ ਬੁਰਿਆਈਆ
ਵਾਜੈ ਧਰਮ ਹਜ਼ੂਰ,
ਆਪਣੇ
ਤੇਰੇ ਰਾਖੇ ਨੂਰ,
ਨਾਮ ਧਿਆਇਆ
ਤੇਰੇ ਸੰਕਟ ਕਾਲ,
ਨਾਨਕ ਦੇ ਲਖੋ ਜਾਣੇ।
ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ ਗਏ ਸੰਕਟ ਭਾਰ, ਨਾਨਕ ਤੇ ਮੁਖ ਉਜਲੇ ਕੇਤੀ ਤੁਧ ਆਗੈ।
ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਓ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਓ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ। ਸ਼ਹੀਦੋ ਸਿੰਘੋ ਗੁਰੂ ਬੜੀ ਨਵਾਜ਼, ਧੰਨ ਧੰਨ ਸੱਚਖੰਡ ਵਾਸੀ ਸੰਤ Baba Harnam Singh ਸਾਹਿਬ ਜੀ ਮਹਾਰਾਜ ਜੀਓ। ਆਪ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿਖੇ ਅਰਦਾਸ ਗੁਰੂ ਦੀ ਬੇਨਤੀ ਹੈ ਪਾਤਸ਼ਾਹ ਜੀਓ। ਉਦੋਂ ਨਰ ਪ੍ਰਭ ਅੰਤਰ ਜਾਮੀ, ਜਿਉ ਕਰੇ ਤਿਉ ਕਰਨਾ, ਜਿਉ ਨਟੁਆ ਤੰਤ ਵਜਾਇ ਤੰਤੀ, ਤਿਉ ਬਾਜੈ ਜੰਤ ਜਨਾ। ਪਾਤਸ਼ਾਹ ਜੀਓ, ਆਪ ਜੀਆਂ ਨੇ ਕਿਰਪਾ ਕੀਤੀ ਹੈ। ਆਪ ਜੀ ਦੀ ਕਿਰਪਾ ਦਾ ਸਦਕਾ ਸਭ ਨਗਰ ਨਿਵਾਸੀ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ, NRI ਸੰਗਤਾਂ ਦੇ ਸਹਿਯੋਗ ਦੇ ਨਾਲ ਪਾਤਸ਼ਾਹ ਜੀਓ ਹਰ ਸਾਲ ਦੀ ਤਰ੍ਹਾਂ ਸਾਲਾਨਾ ਵਿੱਕੀ ਵਿੱਕੀ ਜਾਤ ਨੂੰ ਸਮਰਪਿਤ ਹੋਣ ਕਰਕੇ ਅੱਜ ਅੰਮ੍ਰਿਤ ਵੇਲਿਆਂ ਤੋਂ ਧੁਰ ਕੀ ਬਾਣੀ ਆਈ ਤੇ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਸਮੇਤ ਜਾਪੀ ਸਾਹਿਬ ਧੂਪ ਦੀਪ ਨਾਰੀਅਲ ਹੋਮ ਸਮੇਤ ਪ੍ਰਾਰੰਭ ਹਨ। ਪਾਤਸ਼ਾਹ ਜੀ, ਆਪ ਜੀ ਦੀ ਮਹਾਨ ਕਿਰਪਾ ਵਰਤ ਰਹੀ ਹੈ। ਬਾਣੀ ਦੇ ਪ੍ਰਵਾਹ ਚੱਲ ਰਹੇ ਹਨ। ਸੰਧਿਆ ਦੇ ਸਮਿਆਂ ਨੂੰ ਜਾਣਦਿਆਂ ਹੋਇਆਂ ਪਾਤਸ਼ਾਹ ਜੀ ਆਪ ਜੀਆਂ ਨੇ ਕਿਰਪਾ ਕੀਤੀ ਹੈ। ਸਰਬੱਤ ਸੰਗਤਾਂ ਨੇ ਰਲ ਮਿਲ ਕਰਕੇ ਆਰਤੀ ਆਰਤੀ ਦੇ ਪੂਜਨ ਕੀਤੇ ਹਨ। ਪਾਤਸ਼ਾਹ ਜੀ ਕਿਰਪਾ ਕੀਤੀ ਹੈ। ਬਾਣੀ ਪੜ੍ਹਦਿਆਂ, ਆਰਤੀ ਆਰਤੀ ਦੇ ਕੀਰਤਨ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਤਰੁੱਟੀਆਂ, ਅਕਲ ਵਾਧੇ ਘਾਟੇ, ਭੁੱਲ ਚੁੱਕ ਮਾਫ ਕਰਨੀ। ਬਾਣੀ ਸੋਚ ਕਰਕੇ ਸਤਖੰਡ ਪ੍ਰਵਾਨ ਕਰਨੀ, ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਚੱਲਿਆ ਕਦਮ ਕਦਮ ਲੇਖੇ ਲਾਉਣਾ, ਭੇਟਾਵਾਂ ਪ੍ਰਵਾਨ ਕਰਨੀਆਂ, ਹਾਜ਼ਰੀਆਂ ਪ੍ਰਵਾਨ ਕਰਨੀਆਂ, ਨਗਰ ਖੇੜਿਆਂ ਦੀ ਸੁਖ ਵਰਤਾਉਣੀ, ਮਾਲ ਮਨੁੱਖੀ ਜੀਆ ਜੰਤ ਦਾ ਭਲਾ ਕਰਨਾ ਪਾਤਸ਼ਾਹ ਜੀਓ। ਇਹਨਾਂ ਹੀ ਸਮਿਆਂ ਨੂੰ ਮੁੱਖ ਰੱਖ ਕਰਕੇ ਆਪ ਜੀ ਦੇ ਬਖਸ਼ਿਆਂ ਹੋਇਆਂ ਭੰਡਾਰਿਆਂ ਵਿੱਚੋਂ ਪੰਜਾਂ ਨੂੰ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜ ਕਰਕੇ ਹਾਜ਼ਰ ਹਨ, ਗੁਰੂ ਕੇ ਲੰਗਰ ਸਜ ਕਰਕੇ ਹਾਜ਼ਰ ਹਨ। ਕਰੀ ਪਾਤਸ਼ਾਹ ਸੋਚ ਮਿਲ ਕਰਾ ਲਾਭ ਭੋਗ ਹਰਿ ਰਾਏ ਕਿਰਪਾ ਕਰਨੀ, ਅਟੁੱਟ ਭੰਡਾਰੇ ਕਰਨੇ, ਚੜ੍ਹਦੀਆਂ ਕਲਾ ਕਰਨੀਆਂ, ਲੰਗਰ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ, ਪਾਤਸ਼ਾਹ ਦੀ ਕਿਰਪਾ ਰੱਖਣੀ, ਨੋ ਲੰਗਰ ਤੱਕ ਕੇ ਰੱਖਣੇ, ਰਸਤਾਂ ਬਸਤਾਂ ਦਰਗਾਹਾਂ ਤੋਂ ਭੇਜਣੀਆਂ, ਸਰਬੱਤ ਸੰਗਤਾਂ ਦੀਆਂ ਭੇਟਾਵਾਂ ਪ੍ਰਵਾਨ ਕਰਨੀਆਂ। ਚਾਰ ਪਹਿਰ ਦਿਨ ਆਪ ਜੀ ਦੇ ਭਾਣਿਆਂ ਅੰਦਰ ਸੁੱਖਾਂ ਦਾ ਬਤੀਤ ਹੋਇਆ ਹੈ। ਚਾਰ ਪਹਿਰ ਰਹਿਣ ਵਾਲੀ ਹੈ ਆਪ ਜੀ ਨੇ ਆਪਣੇ ਭਾਣਿਆਂ ਅੰਦਰ ਚੜ੍ਹਦੀ ਕਲਾ ਨਾਲ ਬਤੀਤ ਕਰਾਉਣੀ, ਨਾਮ ਜਪਾਉਣਾ, ਚਰਨੀ ਲਾਉਣਾ, ਅੰਮ੍ਰਿਤ ਵੇਲੇ ਦਰਸ਼ਨ ਦੀਦਾਰੇ ਦੇ ਕਰਕੇ ਨਿਹਾਲ ਕਰਨਾ, ਕਿਰਪਾ ਕਰਨੀ। ਕਈ ਗੁਰਮੁਖ ਪਿਆਰੇ ਮਿਲੋ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਚੜ੍ਹਦੀ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆੜੀਆਂ ਫੌਜਾਂ ਤੋਂ ਮਾਲਕੋ ਸਾਧੋ, ਰਾਖ ਲੈਣੀ ਫਿਰ ਵਾਲੇ ਦੀ ਲਾਜ। ਅੜੀਓ ਤਪਿਓ ਸ਼ਹੀਦੋ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਛੋਟੇ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਫਤਿਹ ਅਕਾਲ ਅਕਾਲ। ਗਾਣਾ ਆਵੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਭਾਵੇ, ਸਿੰਘਾਂ ਸ਼ਹੀਦਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਅੱਜ ਤੇ ਕਾਲੀ ਆਵੇ ਫਤਿਹ ਪਾਵੇ ਨਿਹਾਲ ਹੋ ਜਾਵੇ। ਕਾਲੀ ਆਵੇ ਫਤਿਹ ਪਾਵੇ, ਬ੍ਰਹਮ ਗਿਆਨੀ Baba Harnam Singh ਸਾਹਿਬ ਜੀ ਨੂੰ ਭਾਵੇ। ਕਾਲੀ ਆਵੇ ਫਤਿਹ ਪਾਵੇ, ਸਿੰਘਾਂ ਸ਼ਹੀਦਾਂ ਨੂੰ ਭਾਵੇ। ਕਾਲੀ ਆਵੇ ਫਤਿਹ ਪਾਵੇ, ਗੁਰੂ ਗ੍ਰੰਥ ਗੁਰੂ ਪੰਥ ਨੂੰ ਭਾਵੇ। ਕਾਲੀ ਆਵੇ ਫਤਿਹ ਪਾਵੇ, ਸ੍ਰੀ ਅਕਾਲ ਪੁਰਖ ਸਾਹਿਬ ਨੂੰ ਭਾਵੇ। ਬੋਲੇ ਸੋ ਨਿਹਾਲ।
ਸਰਵ ਅਕਾਲ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।
ਕਿਆ ਪਾਪੀ ਕਰੀਏ। ਗੁਮਾਨ ਕਰਹਿ ਮੂੜ ਗੁਮਾਨੀਆ, ਵਿਸ ਪਾਪੀ ਮਰੀਐ। ਪਾਏ ਲਗੈ ਮੀਂਹ ਤੇ ਥੋੜੇ, ਜਿਉ ਪੱਕਾ ਖੇਤ ਲੁਣੀਐ। ਜਿਹੇ ਕਰਮ ਕਮਾਵਦੇ ਤੇ ਉਹੀ ਬਣੀਐ। ਜਨ ਨਾਨਕ ਕਾ ਖਸਮ ਵੱਡਾ ਹੈ, ਸਭਨਾ ਦਾ ਧਣੀਐ। ਸ਼ਲੋਕ ਮਹੱਲਾ ਚੌਥਾ।